ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ kia seltos petrol ਦੇ ਵਿੱਚ, IMT ਦੇ ਵਿੱਚ। ਸੋ IMT ਦਾ ਮਤਲਬ ਬਿਨਾ ਕਲੱਚ ਤੋਂ manual ਗੱਡੀ, ਬਸ ਸਿਰਫ ਰੇਸ ਤੇ ਬ੍ਰੇਕ ਤੇ ਗੇਅਰ ਹੈਗੇ manual, ਉਹ ਤੁਹਾਨੂੰ ਅੱਗੇ ਦਿਖਾਉਂਦੇ ਆ। ਸੋ ਸਭ ਤੋਂ ਪਹਿਲਾਂ ਆਪਾਂ ਗੱਡੀ ਦੀ ਚਾਬੀ ਤੇ ਨਿਗਾਹ ਮਾਰਦੇ ਹਾਂ, ਆ ਜਾਓ। ਜੇਕਰ ਚਾਬੀ ਦੀ ਗੱਲ ਕਰੀਏ ਤਾਂ ਚਾਬੀ ਦੇ ਚਾਰ ਸਵਿਚ ਦਿੱਤੇ ਹੋਏ ਨੇ, ਲੌਕ, ਅਨਲੌਕ, ਹੋਲਡ ਤੇ ਬੂਟ ਓਪਨ ਦਾ ਸਵਿਚ। ਤੁਸੀਂ ਦੇਖੋ, ਜਿਸੇ ਤਰ੍ਹਾਂ ਮੈਂ ਅਨਲੌਕ ਦਾ ਬਟਨ ਪ੍ਰੈਸ ਕਰਦਾ, ORVMs unfold ਹੁੰਦੇ ਨੇ। ਸੋ ਆਜੋ ਹੁਣ ਇਸ ਦੇ ਨਾਲ ਹੀ ਆਪਾਂ ਗੱਡੀ ਦੀ ਫਰੰਟ ਪ੍ਰੋਫਾਈਲ ਤੇ ਨਿਗਾਹ ਮਾਰਦੇ ਹਾਂ। ਸ਼ੁਰੂ ਕਰਦੇ ਹਾਂ ਕਾਰ ਦੀ ਫਰੰਟ ਪ੍ਰੋਫਾਈਲ ਤੋਂ। ਤੇ ਜੇ ਆਪਾਂ ਹੈਡਲੈਂਪਸ ਦੀ ਗੱਲ ਕਰੀਏ ਤਾਂ ਇਹ ਪ੍ਰੋਜੈਕਟਰ ਹੈਡਲੈਂਪਸ ਨੇ ਵਿਦ ਟਰਨ ਇੰਡੀਕੇਟਰ, ਪਰ ਹੈਲੋਜਨ ਦੇ ਵਿੱਚ ਨੇ। ਠੀਕ ਆ ਜੀ, ਹੈਲੋਜਨ ਹੈਡਲੈਂਪਸ ਨੇ। ਤੇ ਉਸ ਤੋਂ ਬਾਅਦ ਜੇ ਆਪਾਂ ਥੋੜਾ ਥੱਲੇ ਆ ਜਾਈਏ ਤਾਂ ਫੌਗ ਲੈਂਪਸ ਦੀ ਗੱਲ ਕਰੀਏ ਤਾਂ ਇਹ ਵੀ ਹੈਲੋਜਨ ਦੇ ਵਿੱਚ ਨੇ। ਇਸ ਦੇ ਨਾਲ ਹੀ ਆ ਦੇਖੋ ਤੁਸੀਂ, ਸਿਲਵਰ ਲਾਈਨਿੰਗ ਇੱਕ ਸਾਈਡ ਤੋਂ ਗੱਡੀ ਦੂਸਰੀ ਸਾਈਡ ਤੱਕ ਜਾਂਦੀ ਹੈ। ਆ ਮੈਟ ਬਲੈਕ ਦੇ ਵਿੱਚ ਗ੍ਰਿਲ ਦਿੱਤੀ ਹੋਈ ਹੈ। ਆ ਲੱਗਾ ਹੋਇਆ ਕੀਆ ਦਾ ਲੋਗੋ ਸਿਲਵਰ ਦੇ ਵਿੱਚ। ਸੋ ਆਜੋ ਕਾਰ ਦੀ ਦੂਸਰੀ ਸਾਈਡ ਤੇ ਦੇਖੋ, ਇੱਕ ਸਾਈਡ ਤੋਂ ਲਾਈਨਿੰਗ ਦੂਸਰੀ ਸਾਈਡ ਤੱਕ ਜਾਂਦੀ ਹੈ ਸਿਲਵਰ ਦੇ ਵਿੱਚ। ਸੋ ਕਾਫੀ ਪ੍ਰੀਮੀਅਮ ਲੁੱਕ ਲੱਗਦੀ ਹੈ। ਇਸੇ ਤਰ੍ਹਾਂ ਬਲੈਕ ਦੇ ਵਿੱਚ ਹੀ ਥੱਲੇ ਰੇਡੀਏਟਰ ਗ੍ਰਿਲ ਆ। ਰੇਡੀਏਟਰ ਗ੍ਰਿਲ ਵੀ ਕਾਫੀ ਵਧੀਆ, ਜਿਹਦੇ ਨਾਲ ਏਅਰ ਸਰਕੂਲੇਸ਼ਨ ਕਾਫੀ ਵਧੀਆ ਹੁੰਦਾ। ਤੁਸੀਂ ਦੇਖੋ, ਨਾਲ ਥੱਲੇ ਸਿਲਵਰ ਸਕਿੱਡ ਪਲੇਟ ਵੀ ਲੱਗੀ ਹੋਈ ਆ। ਬਾਕੀ ਜੇ ਆਪਾਂ ਬੋਨਟ ਤੇ ਬਣੇ ਡਿਜ਼ਾਈਨ ਦੀ ਕਰੀਏ, ਲਾਈਨ ਐਂਡ ਜਿਹੜਾ ਬਣਿਆ ਹੋਇਆ ਡਿਜ਼ਾਈਨ ਕਰਵਸ ਦਾ, ਕਾਫੀ ਵਧੀਆ ਲੱਗਦਾ ਹੈ। ਸੋ ਆਜੋ ਹੁਣ ਆਪਾਂ ਗੱਡੀ ਦੀ ਸਾਈਡ ਪ੍ਰੋਫਾਈਲ ਤੇ ਨਿਗਾਹ ਮਾਰਦੇ ਹਾਂ। ਤੁਸੀਂ ਦੇਖੋ, ਸਾਈਡ ਕਲੈਡਿੰਗ ਫਰੰਟ ਤੋਂ ਸ਼ੁਰੂ ਹੋ ਕੇ ਬੈਕ ਤੱਕ ਜਾਂਦੀ ਹੈ। ਤੇ ਜੇ ਆਪਾਂ ਗੱਲ ਕਰੀਏ ਗੱਡੀ ਦੀ ਲੈਂਥ ਦੀ ਤਾਂ 4315 mm ਦੀ ਆ ਤੇ ਗੱਡੀ ਦਾ ਵੀਲ ਬੇਸ ਹੈਗਾ 2610 mm ਤੇ ਗੱਡੀ ਦੀ ਹਾਈਟ ਹੈਗੀ ਆ 1645 mm। ਆਜੋ ਇਸ ਦੇ ਨਾਲ ਹੀ ਆਪਾਂ ਗੱਡੀ ਦੇ ਅਲੋਏ ਵੀਲਸ ਤੇ ਵੀ ਨਿਗਾਹ ਮਾਰੀਏ ਤੇ ਦੇਖੀਏ ਟਾਇਰ ਪ੍ਰੋਫਾਈਲ ਕਿੰਨੇ ਦੀ ਆ। ਸਿਲਵਰ ਕਲਰ ਦੇ ਵਿੱਚ ਆਪਾਂ ਨੂੰ ਅਲੋਏ ਵੀਲਸ ਮਿਲਦੀਆਂ ਨੇ ਤੇ ਟਾਇਰ ਸਾਈਜ਼ ਮਿਲਦਾ ਹੈ 205 65 R16। ਆ ਦੇਖੋ, ਟਾਇਰ ਤੇ ਵੀ ਲਿਖਿਆ ਹੋਇਆ 205 65 R16, 16 inch ਦੇ ਆਪਾਂ ਨੂੰ ਟਾਇਰ ਮਿਲਦੇ ਇਸ ਗੱਡੀ ਦੇ ਨਾਲ। ਸਾਈਡ ਕਲੈਡਿੰਗ ਦੇਖੋ, ਫਰੰਟ ਤੋਂ ਸ਼ੁਰੂ ਹੋ ਕੇ ਬੈਕ ਤੱਕ ਜਾਂਦੀ ਹੈ। ਤੇ ਹੁਣ ਗੱਡੀ ਅਨਲੌਕ ਕਰੀਏ, ਤੁਸੀਂ ਦੇਖਿਓ। ਆ ਲਓ ਜੀ, ਆ ਹੋ ਗਏ ਅਨਫੋਲਡ ORVMs। ਠੀਕ ਆ ਜੀ, ਟਰਨ ਇੰਡੀਕੇਟਰ ਵੀ ਇਹਦੇ ਉੱਤੇ ਮਿਲਦਾ, ਡਿਊਲ ਟੋਨ ਦੇ ਵਿੱਚ ਆ ਇਹ। ਬਾਕੀ ਡੋਰ ਹੈਂਡਲ ਬਾਡੀ ਕਲਰ ਹੀ ਮਿਲਦੇ ਆ, ਸਿਲਵਰ ਰੂਫ ਰੇਲਸ ਮਿਲਦੀਆਂ ਉੱਪਰ, ਸਨਰੂਫ, ਉਹ ਲੱਗਾ ਸ਼ਾਰਕ ਫਿਨ ਐਂਟੀਨਾ। ਠੀਕ ਆ ਜੀ, ਇਸ ਤੋਂ ਬਾਅਦ ਜੇ ਆਪਾਂ ਫਿਊਲ ਟੈਂਕ ਦੀ ਗੱਲ ਕਰੀਏ ਤਾਂ ਉਹ 50 ਲੀਟਰ ਦਾ ਫਿਊਲ ਟੈਂਕ ਪੈਟਰੋਲ ਦੇ ਵਿੱਚ। ਇਹ ਦੇਖੋ ਜੀ ਫਿਊਲ ਟੈਂਕ ਗੱਡੀ ਦਾ। ਇਸ ਦੇ ਨਾਲ ਹੀ ਆ ਆ ਗਈ ਆਪਣੀ ਟੇਲ ਲਾਈਟਸ। ਆਜੋ ਹੁਣ ਬੈਕ ਪ੍ਰੋਫਾਈਲ ਦੀ ਗੱਲ ਕਰੀਏ, shark fin antenna, high mounted stop lamp, defogger, rear wiper ਵੀ ਮਿਲਦਾ ਇਸ ਵੇਰੀਐਂਟ ਦੇ ਵਿੱਚ। ਆਹ ਦੇਖੋ ਜੀ ਆਪਣੀ ਟੇਲ ਲਾਈਟਸ, ਕਾਫੀ ਵੱਡੀਆਂ ਤੇ ਵਧੀਆ ਟੇਲ ਲਾਈਟਸ ਨੇ। ਆ ਵੀ ਵਰਕਿੰਗ ਆ ਜਿੱਥੇ ਮੈਂ ਟੱਚ ਕਰਦਾ ਪਿਆ। ਦੇਖੋ, ਸੈਂਟਰ ਦੇ ਵਿੱਚ ਕੀਆ ਦਾ ਲੋਗੋ, ਉਸ ਤੋਂ ਥੱਲੇ ਰਿਵਰਸ ਪਾਰਕਿੰਗ ਕੈਮਰਾ। ਇਸੇ ਤਰ੍ਹਾਂ ਇਹ ਆ ਗਈ ਆਪਣੀ ਦੂਸਰੀ ਸਾਈਡ ਦੀ ਟੇਲ ਲਾਈਟ, ਥੱਲੇ ਰਿਫਲੈਕਟਰ ਵੀ ਦਿੱਤਾ ਹੋਇਆ, ਦੇਖੋ ਤੁਸੀਂ।
ਤੇ ਆਹ ਆ ਗਏ ਆਪਣੇ, ਆਹ ਦੇਖੋ ਜੀ, ਇੱਕ, ਥੱਲੇ ਦੋ, ਇਸੇ ਤਰ੍ਹਾਂ ਤਿੰਨ ਤੇ ਥੱਲੇ ਚਾਰ, ਚਾਰ ਰਿਵਰਸ ਪਾਰਕਿੰਗ ਸੈਂਸਰ ਦਿੱਤੇ ਹੋਏ ਨੇ। ਫਰੰਟ ਦੀ ਤਰ੍ਹਾਂ ਬੈਕ ਸਾਈਡ ਵੀ ਸਿਲਵਰ ਸਕਿੱਡ ਪਲੇਟ ਦਿੱਤੀ ਹੋਈ ਗੱਡੀ ਦੀ, ਜਿਹਦੇ ਨਾਲ ਕਿ ਲੁੱਕ ਕਾਫੀ ਵਧੀਆ ਆਉਂਦੀ ਆ। ਉਹ ਥੱਲੇ ਐਗਜ਼ੌਸਟ ਪਾਈਪ ਗੱਡੀ ਦਾ, ਐਗਜ਼ੌਸਟ ਪਾਈਪ, ਠੀਕ ਆ ਜੀ। ਇਹ ਆ ਗਏ ਆਪਾਂ ਡਰਾਈਵਰ ਸਾਈਡ ਵਾਲੀ ਸਾਈਡ ਤੇ। ਦੇਖੋ ਜੀ, ਸਮਾਰਟ ਕੀਲੈਸ ਐਂਟਰੀ ਮਿਲਦੀ ਆ, ਬਟਨ ਪ੍ਰੈਸ ਕਰੋ, ਡੋਰ ਖੋਲੋ ਤੇ ਬਹਿ ਜਾਓ। ਬਾਕੀ ਤੁਹਾਨੂੰ ਦਿਖਾ ਦਿੰਦੇ ਆ IMT ਦੀ ਬੈਚਿੰਗ ਕਿੱਥੇ ਲੱਗੀ ਹੋਈ ਆ, ਮਤਲਬ ਕਿ ਬਿਨਾ ਕਲੱਚ ਤੋਂ manual ਗੱਡੀ। ਇਹ ਆਹ ਲਿਖਿਆ ਹੋਇਆ ਜੀ IMT, ਠੀਕ ਆ ਜੀ। ਸੋ ਆਜੋ ਹੁਣ ਆਪਾਂ ਡਰਾਈਵਰ ਸਾਈਡ ਡੋਰ ਵੀ ਨਾਲ ਦੀ ਨਾਲ ਦੇਖ ਹੀ ਲਈਏ। ਇਹ ਆ ਜਾਓ ਜੀ, ਇਹ driver side door dual tone ਦੇ ਵਿੱਚ ਤੁਸੀਂ ਕਹਿ ਸਕਦੇ ਆ, 90% ਹਿੱਸਾ ਬਲੈਕ ਦੇ ਵਿੱਚ, 10% ਹਿੱਸਾ ਪੀਚ ਕਲਰ ਦੇ ਵਿੱਚ ਆ। ਇਹ ਆ ਲਓ ਜੀ, ਡੋਰ ਹੈਂਡਲ, ਲੌਕ ਅਨਲੌਕ ਦਾ ਸਵਿਚ ਦੇਖੋ, ਟਵੀਟਰ, ਥੱਲੇ ਸਪੀਕਰ, ਨਾਲ ਬੋਟਲ ਹੋਲਡਰ ਤੇ ਥੋੜੀ ਜਿਹੀ ਸਪੇਸ ਆ, ਕੁਝ ਹੋਰ ਆਪਾਂ ਡਾਕੂਮੈਂਟ ਰੱਖ ਸਕਦੇ ਆ। ORVM adjusting ਦੇ ਸਵਿਚ ਇਲੈਕਟ੍ਰੀਕਲੀ, ਲੌਕ ਅਨਲੌਕ ਦਾ ਬਟਨ, ਚਾਰੋਂ ਪਾਵਰ ਵਿੰਡੋ ਦੇ ਸਵਿਚ ਨੇ। ਆ ਡੋਰ ਬੰਦ ਕਰਨ ਵਾਸਤੇ ਆ ਵੀ ਪਲਾਸਟਿਕ ਹੀ ਆ, ਠੀਕ ਹੈ ਜੀ, ਹਾਰਡ ਪਲਾਸਟਿਕ ਦਾ ਯੂਜ਼ ਕੀਤਾ ਗਿਆ। ਕਾਫੀ ਵਧੀਆ ਓਵਰਆਲ ਲੁੱਕ ਫਰੰਟ ਡੋਰ ਦੀ ਇਸ ਤਰ੍ਹਾਂ ਦੀ ਆਉਂਦੀ ਹੈ। ਤੇ ਸੀਟਾਂ ਦੀ ਗੱਲ ਕਰੀਏ, ਹਾਈਟ ਐਡਜਸਟਮੈਂਟ ਸੀਟ ਦੇ ਵਿੱਚ ਹੈਗੀ ਹੈ ਜੀ, ਤੁਸੀਂ ਆਪਣੇ ਹਾਈਟ ਦੇ ਅਕੋਰਡਿੰਗ ਹੀ ਸੀਟ ਦੀ ਹਾਈਟ ਐਡਜਸਟ ਕਰ ਸਕਦੇ ਆ। ਫੈਬਰਿਕ ਦਾ ਮਟੀਰੀਅਲ ਲੱਗਾ ਹੋਇਆ, ਠੀਕ ਹੈ ਜੀ। ਐਡਜਸਟੇਬਲ ਹੈਡਰੈਸਟ ਨੇ ਫਰੰਟ ਦੇ ਦੋਨੋਂ ਹੀ, ਦੇਖੋ ਤੁਸੀਂ। ਆਜੋ ਹੁਣ ਬਾਕੀ ਵਿੱਚ ਬਹਿ ਕੇ ਗੱਲ ਕਰਦੇ ਹਾਂ। ਬਾਕੀ ਆਹ ਹੋ ਗਿਆ ਏਸੀ ਵੈਂਟਸ, ਨਾਲ ਦੀ ਨਾਲ ਸਿਲਵਰ ਲਾਈਨਿੰਗ ਲੱਗੀ ਹੋਈ, ਕਾਫੀ ਵਧੀਆ ਲੱਗਦੀ ਆ। ਇਹ ਆ ਗਿਆ ਵਹੀਕਲ ਅਸਿਸਟ, ਹੈਡਲੈਂਪ ਲੈਵਲਰ ਦੇ ਸਵਿਚ ਨੇ। ਆ ਗਿਆ ਸਟਾਰਟ ਸਟਾਪ ਬਟਨ, ਆਪਣਾ ਬੋਨਟ ਓਪਨਰ, ਇੱਥੋਂ ਤੁਸੀਂ ਆਪਣਾ ਫਿਊਲ ਟੈਂਕ ਓਪਨ ਕਰ ਸਕਦੇ ਦੇਖੋ। ਆਜੋ ਹੁਣ ਆਪਾਂ ਕਰੀਏ ਇਗਨੀਸ਼ਨ ਔਨ ਤੇ ਤੁਹਾਨੂੰ ਦਿਖਾਈਏ ਇੰਸਟਰੂਮੈਂਟ ਕਲਸਟਰ ਗੱਡੀ ਦਾ। ਲਓ ਜੀ, ਹੋ ਗਿਆ ਇਗਨੀਸ਼ਨ ਔਨ, ਦੇਖੋ ਤੁਹਾਡੇ ਸਾਹਮਣੇ। ਆ ਲਓ ਜੀ, ਹੋ ਗਈ ਸਕਰੀਨ ਔਨ, ਠੀਕ ਹੈ ਜੀ। ਖੱਬੇ ਪਾਸੇ RPM metre, ਸੱਜੇ ਪਾਸੇ ਸਪੀਡੋਮੀਟਰ, ਸਪੀਡੋਮੀਟਰ ਦੇ ਥੱਲੇ ਹੈਗਾ ਆਪਣਾ ਫਿਊਲ ਮੀਟਰ ਤੇ ਇੱਧਰਲੀ ਸਾਈਡ ਹੈਗਾ ਟੈਂਪਰੇਚਰ ਦੀ ਸੂਈ ਲੱਗੀ ਹੋਈ ਥੱਲੇ ਸੈਂਟਰ ਦੇ ਛੋਟੀ, ਸੈਂਟਰ ਦੇ ਵਿੱਚ ਆਉਂਦੀ ਇੱਕ MID screen. ਉਹ ਦੇਖੋ ਦੀ ਇਨਫੋਰਮੇਸ਼ਨ ਚੇਂਜ ਹੋ ਰਹੀ ਹੈ ਸਾਰੀ, ਉਹ ਸਟੀਅਰਿੰਗ ਕੰਟਰੋਲ ਤੋਂ ਹੋ ਰਹੀ ਹੈ। ਤੁਹਾਨੂੰ ਦਿਖਾ ਦਿੰਦੇ ਸਵਿਚ ਕਿਹੜਾ ਉਹ ਵੀ। ਆਹ ਲਓ ਜੀ, ਆਹ ਦੁਬਾਰਾ ਦੇਖੋ, ਹੁਣ ਮੈਂ ਫਲੈਸ਼ ਬੰਦ ਕੀਤੀ ਆ, ਦੇਖੋ ਤੁਸੀਂ ਖੱਬੇ ਪਾਸੇ RPM, ਸੱਜੇ ਪਾਸੇ ਸਪੀਡੋਮੀਟਰ, ਥੱਲੇ ਉਹਦੇ ਆ ਜਾਂਦਾ ਉਹ ਦੇਖੋ ਸੈਂਟਰ 'ਤੇ ਚੇਂਜ ਹੋ ਰਹੀ ਇਨਫੋਰਮੇਸ਼ਨ ਸਾਰੀ। ਸਟੀਅਰਿੰਗ ਕੰਟਰੋਲ ਤੋਂ ਹੋ ਸਕਦਾ ਸਾਰਾ ਕੰਮ, ਤੁਸੀਂ ਕਾਰ ਬਾਰੇ ਕੋਈ ਵੀ ਇਨਫੋਰਮੇਸ਼ਨ ਲੈ ਸਕਦੇ ਆ। ਬਾਕੀ ਸਟੀਅਰਿੰਗ ਦੀ ਗੱਲ ਕਰੀਏ, ਲੈਦਰ ਰੈਪਡ ਨਹੀਂ ਹੈਗਾ, ਠੀਕ ਹੈ ਜੀ।
ਲਓ ਦੇਖੋ ਤੁਸੀਂ, ਲੈਦਰ ਰੈਪ ਸਟੀਅਰਿੰਗ ਨਹੀਂ ਹੈਗਾ, ਇੱਥੇ ਸਿਲਵਰ ਟੱਚ ਦਿੱਤਾ ਹੋਇਆ, ਇੱਕ ਏਅਰ ਬੈਗ ਦੀ ਬੈਚਿੰਗ, ਕੀਆ ਦਾ ਲੋਗੋ ਲੱਗਾ ਹੋਇਆ। ਜੇ ਐਡਜਸਟਮੈਂਟ ਦੀ ਗੱਲ ਕਰੀਏ ਤਾਂ ਟਿਲਟ ਹੀ ਐਡਜਸਟ ਹੁੰਦਾ, ਟੈਲੀਸਕੋਪਿਕ ਐਡਜਸਟ ਨਹੀਂ ਹੁੰਦਾ, ਇਹ ਟਿਲਟ ਹੀ ਆ, ਪਰ ਟਿਲਟ ਦਾ ਵੀ ਬਾਇਆ ਕਾਫੀ ਐਡਜਸਟ ਹੋ ਜਾਂਦਾ ਇਹ। ਆ ਆ ਗਏ ਟੈਲੀਫੋਨਿਕ ਤੇ ਮੀਡੀਆ ਦੇ ਕੰਟਰੋਲ, ਇਸ ਸਾਈਡ ਆ ਗਏ ਕਰੂਜ਼ ਕੰਟਰੋਲ ਤੇ MID screen ਦੇ ਕੰਟਰੋਲਸ ਨੇ। ਬਾਕੀ ਆਹ ਦੇਖੋ ਜੀ ਆਪਣੇ ਹੈਡਲਾਈਟਸ ਦੇ ਕੰਟਰੋਲ ਤੇ ਟਰਨ ਇੰਡੀਕੇਟਰ ਦੇ ਕੰਟਰੋਲਸ। ਇਹ ਆ ਗਏ ਵਾਈਪਰ ਤੇ ਵਾਸ਼ਰ ਦੇ ਕੰਟਰੋਲਸ। ਠੀਕ ਆ ਜੀ। ਇਸ ਦੇ ਨਾਲ ਨਾਲ ਜੇ ਅੱਗੇ ਗੱਲ ਕਰੀਏ, ਤੁਹਾਨੂੰ ਦਿਖਾ ਦਿੰਦੇ ਹਾਂ, ਡਰਾਈਵਰ ਸਾਈਡ ਸਨਵਾਈਜ਼ਰ ਦੇ ਵਿੱਚ ਇਕੱਲਾ ਟਿਕਟ ਹੋਲਡਰ ਹੀ ਮਿਲਦਾ ਹੈ। ਦੇਖੋ ਤੁਸੀਂ, ਟਿਕਟ ਹੋਲਡਰ ਹੀ ਮਿਲਦਾ ਡਰਾਈਵਰ ਸਾਈਡ ਸਨਵਾਈਜ਼ਰ ਦੇ ਵਿੱਚ। ਠੀਕ ਆ ਜੀ। ਸੈਂਟਰ ਦੇ ਵਿੱਚ ਦੋ ਲਾਈਟਸ ਦਿੱਤੀਆਂ ਹੋਈਆਂ ਨੇ, ਸਨ ਗਲਾਸ ਹੋਲਡਰ ਵੀ ਮਿਲਦਾ ਤੇ ਪੈਸੰਜਰ ਸਾਈਡ ਮਿਰਰ ਮਿਲਦਾ ਤੇ ਨਾਲ ਏਅਰ ਬੈਗ ਦੀ ਬੈਜਿੰਗ ਲੱਗੀ ਹੋਈ ਹੈ ਸਨਵਾਈਜ਼ਰ ਦੇ ਵਿੱਚ। ਠੀਕ ਆ ਜੀ। ਤੇ ਆਹ ਲਓ ਜੀ, ਆਹ ਗੱਡੀ ਦਾ ਸਨਰੂਫ। ਇਸ ਚੀਜ਼ ਦੀ ਕਾਫੀ ਡਿਮਾਂਡ ਆ, ਕੰਪਨੀਆਂ ਕਾਫੀ ਧਿਆਨ ਰੱਖਦੀਆਂ ਹੁਣ, ਸਨਰੂਫ ਦੀ ਡਿਮਾਂਡ ਬਹੁਤ ਹੈ ਜੀ। ਗ੍ਰੈਬ ਹੈਂਡਲ ਵੀ ਐਡਜਸਟੇਬਲ ਨੇ। ਇਹ ਡੇ ਨਾਈਟ ਮਿਰਰ ਆ, ਪਰ ਮੈਨੂਅਲੀ ਐਡਜਸਟਡ ਆ, ਇਲੈਕਟ੍ਰੀਕਲੀ ਨਹੀਂ। ਇਹ ਆ ਗਈ ਆਪਣੀ ਟੱਚ ਸਕਰੀਨ, 8 ਇੰਚ ਦੀ ਟੱਚ ਸਕਰੀਨ ਆ, ਐਂਡਰੋਇਡ ਆਟੋ, ਐਪਲ ਕਾਰਪਲੇ ਦੋਨਾਂ ਨੂੰ ਸਪੋਰਟ ਕਰਦੀ ਹੈ ਇਹ। ਟੱਚ ਰਿਸਪੌਂਸ ਵੀ ਕਾਫੀ ਵਧੀਆ। ਠੀਕ ਆ ਜੀ। ਬਾਕੀ ਆ ਇਹਦੇ ਸਾਰੇ ਸਵਿਚ ਨੇ ਤੇ ਆ ਨੋਬਸ ਨੇ। ਕਾਫੀ ਵਧੀਆ ਲੱਗਦਾ ਸੈਂਟਰ ਕੰਸੋਲ ਵੀ, ਹਾਰਡ ਪਲਾਸਟਿਕ ਦਾ ਯੂਜ਼ ਕੀਤਾ, ਸਕ੍ਰੈਚਲੈਸ ਮਟੀਰੀਅਲ। ਬੋਨਟ ਕਾਫੀ ਹੱਦ ਤੱਕ ਨਜ਼ਰ ਆਉਂਦਾ ਡਰਾਈਵਰ ਸਾਈਡ ਸੀਟ ਤੋਂ ਬਹਿ ਕੇ। ਆ ਜਿਹੜਾ ਜੀ ਪਿਆਨੋ ਬਲੈਕ ਫਿਨਿਸ਼ ਦੇ ਵਿੱਚ ਕੀਤਾ ਹੋਇਆ ਨਾ ਟੱਚ, ਕਾਫੀ ਵਧੀਆ ਲੱਗਦਾ, ਪ੍ਰੀਮੀਅਮ। ਤੁਸੀਂ ਦੇਖੋ, ਸਿਲਵਰ ਦੇ ਨਾਲ ਬਲੈਕ ਕਾਫੀ ਵਧੀਆ ਲੱਗਦਾ। ਆ ਜਾਓ ਹੁਣ ਸੈਂਟਰ ਦੇ ਵਿੱਚ ਏਸੀ ਵੈਂਟਸ ਨਾਲ ਸਿਲਵਰ ਲਾਈਨਿੰਗ ਲੱਗੀ ਹੋਈ, ਕਾਫੀ ਸੋਹਣੀ ਲੱਗਦੀ ਆ। ਆ ਆਟੋ ਕਲਾਈਮੇਟ ਕੰਟਰੋਲ ਵੀ ਮਿਲਦਾ ਇਸ ਗੱਡੀ ਦੇ ਵਿੱਚ। ਆ ਸਾਰੇ ਦੇ ਸਾਰੇ ਏਸੀ ਦੇ ਕੰਟਰੋਲਸ ਨੇ, ਧਿਆਨ ਨਾਲ ਦੇਖੋ ਤੁਸੀਂ ਦੁਬਾਰਾ। ਉਹ ਥੱਲੇ 12 ਵੋਲਟ ਦਾ ਸੌਕਟ, ਚਾਰਜਿੰਗ ਤੇ USB port ਦਿੱਤਾ ਹੋਇਆ। ਆ ਗਏ 6 ਸਪੀਡ ਮੈਨੂਅਲ ਗੇਅਰ ਬਾਕਸ, ਤੁਹਾਨੂੰ ਹੁਣ ਦਿਖਾਉਂਦੇ ਆ ਜੀ ਕਮਾਲ। ਆ ਦੇਖੋ ਜੀ ਮੈਨੂਅਲ ਗੇਅਰ ਬਾਕਸ, ਤੇ ਸੁੱਖ ਨਾਲ ਜੇ ਤੁਹਾਨੂੰ ਆਪਾਂ ਥੱਲੇ ਦਿਖਾਈਏ, ਦੁਬਾਰਾ ਦਿਖਾਉਣਾ ਮੈਂ ਇੱਕ ਮਿੰਟ। ਆ ਗਿਆ ਆਪਣਾ ਮੈਨੂਅਲ ਗੇਅਰ ਬਾਕਸ ਤੇ ਉਹ ਦੇਖੋ ਜੀ ਥੱਲੇ ਸਿਰਫ ਬ੍ਰੇਕ ਤੇ ਰੇਸ, ਕਲੱਚ ਹੈ ਨਹੀਂ। ਮੈਂ ਕਿਹਾ ਨਾ ਜੀ ਬਿਨਾ ਕਲੱਚ ਤੋਂ ਮੈਨੂਅਲ ਗੱਡੀ। ਦੁਬਾਰਾ ਫਿਰ ਦੇਖ ਲਓ ਇੱਕ ਵਾਰੀ। ਆ ਆ ਗਿਆ ਜੀ ਮੈਨੂਅਲ ਗੇਅਰ ਬਾਕਸ। ਠੀਕ ਆ ਜੀ। ਆ ਆਪਣਾ ਆ ਗਿਆ ਗਲਵ ਬਾਕਸ, ਨਾਲ ਦੋ ਕੱਪ ਹੋਲਡਰ ਅੱਗੇ। ਆ ਦੇਖੋ ਜੀ, ਆ ਮੈਨੂਅਲ ਗੇਅਰ ਬਾਕਸ ਆ, ਪਰ ਥੱਲੇ ਦੇਖ ਲਓ ਕਲੱਚ ਹੈ ਨਹੀਂ। ਸੋ ਇਹ ਹੈ ਜੀ IMT। ਸੋ ਆਜੋ ਇਸ ਦੇ ਨਾਲ ਨਾਲ ਹੁਣ ਆਪਾਂ ਬੋਨਟ ਓਪਨ ਕਰਕੇ ਗੱਡੀ ਦੇ ਇੰਜਣ ਤੇ ਵੀ ਨਿਗਾਹ ਮਾਰ ਲਈਏ। ਇਹ ਹੈ ਜੀ 1500 ਸੀਸੀ ਪੈਟਰੋਲ ਇੰਜਣ, ਜਿਹੜਾ ਕਿ 16.8 kmpl ਦੀ ਮਾਈਲੇਜ ਕਲੇਮ ਕਰਦਾ ਆ ਤੇ ਪਾਵਰ ਦਿੰਦਾ 113 bhp ਦੀ ਤੇ ਟਾਰਕ ਹੈਗੀ 144 NM ਦੀ ਟਾਰਕ ਆ ਪੈਟਰੋਲ ਦੇ ਵਿੱਚ। ਮਤਲਬ 17 ਕਿਲੋਮੀਟਰ ਪ੍ਰਤੀ ਲੀਟਰ ਦੀ ਐਵਰੇਜ ਲਾ ਲਓ ਤੇ 144 NM ਦੀ ਟਾਰਕ ਲਾ ਲਓ ਤੇ 113 bhp ਦੀ ਪਾਵਰ।
ਆ ਜਾਓ ਹੁਣ ਆਪਾਂ ਰੀਅਰ ਸਾਈਡ ਡੋਰ ਵੀ ਦੇਖੀਏ। ਆਹ ਜਾਲੀ ਵੀ ਨਾਲ ਦਿੰਦੇ ਆ ਜੀ ਧੁੱਪ ਤੋਂ ਬਚਣ ਨੂੰ, ਇਹ ਵੀ ਕਾਫੀ ਵਧੀਆ ਫੀਚਰ ਆ। ਕੁਛ ਕੁ ਚੁਣਿੰਦਾ ਗੱਡੀਆਂ 'ਚ ਇਹ ਫੀਚਰ ਆਉਂਦਾ ਮੇਰੇ ਹਿਸਾਬ ਨਾਲ ਤਾਂ। ਫਰੰਟ ਦੀ ਤਰ੍ਹਾਂ ਫੁੱਲੀ ਬਲੈਕ ਆ, 90%, 10% ਬੀਜ ਕਲਰ ਆ। ਠੀਕ ਆ ਜੀ, ਪਾਵਰ ਵਿੰਡੋ ਦਾ ਸਵਿਚ ਆ। ਥੱਲੇ ਆ ਆਪਣਾ ਆ ਗਿਆ ਸਪੀਕਰ, ਬੋਟਲ ਹੋਲਡਰ, ਥੋੜੀ ਜਿਹੀ space. So overall look rear side door ਦੀ ਇਦਾਂ ਦੀ ਆਉਂਦੀ ਹੈ। ਵਿੱਚ ਜਾਲੀ ਜ਼ਰੂਰ ਮਿਲਦੀ ਹੈ, ਦੇਖੋ ਤੁਸੀਂ, ਧੁੱਪ ਤੋਂ ਬਚਣ ਨੂੰ। ਸੋ ਕਾਫੀ ਵਧੀਆ ਕੰਪਨੀ ਨਿੱਕੀ ਨਿੱਕੀ ਚੀਜ਼ ਦਾ ਧਿਆਨ ਰੱਖਦੀ ਹੈ। ਲਓ ਜੀ, ਫਰੰਟ ਦੀ ਤਰ੍ਹਾਂ ਫੈਬਰਿਕ ਦੀਆਂ ਸੀਟਾਂ ਨੇ। ਠੀਕ ਆ ਜੀ, ਦੇਖੋ ਹੈੱਡ ਰੈਸਟ ਆਪਣੇ ਫਿਕਸਡ ਨੇ, ਕੋਈ ਐਡਜਸਟੇਬਲ ਨਹੀਂ, ਕੋਈ ਆਰਮ ਰੈਸਟ ਨਹੀਂ ਹੈਗਾ ਇਸ ਵੇਰੀਐਂਟ ਦੇ ਵਿੱਚ। ਠੀਕ ਆ ਜੀ, ਆ ਜਾਓ, ਆ ਗਏ ਸੈਂਟਰ ਦੇ ਵਿੱਚ ਆਪਣੇ ਲਾਈਟਸ ਦਿੱਤੀਆਂ ਹੋਈਆਂ ਨੇ, ਦੇਖੋ ਗ੍ਰੈਬ ਹੈਂਡਲ ਐਡਜਸਟੇਬਲ ਨੇ, ਪਿੱਛੇ ਪਾਰਸਲ ਟਰੇ ਦਿੱਤੀ ਹੈ, ਤੁਸੀਂ ਆਪਣਾ ਥੋੜਾ ਬਹੁਤਾ ਸਮਾਨ ਰੱਖ ਸਕਦੇ ਆ। ਆਹ ਲਓ ਜੀ, ਮੋਬਾਈਲ ਚਾਰਜਿੰਗ, ਥੋੜੀ ਸਪੇਸ ਮੋਬਾਈਲ ਰੱਖਣ ਨੂੰ, ਤੇ ਰੀਅਰ ਏਸੀ ਵੈਂਟਸ। ਸੈਂਟਰ ਵਾਲਾ ਹੰਪ ਜਿਹੜਾ ਉਹ ਕਾਫੀ ਉੱਚਾ ਆ ਵੀ ਤਿੰਨ ਬੰਦੇ ਬਹਿਣੇ ਔਖੇ ਹੋ ਜਾਣੇ ਆ। ਸੈਂਟਰ ਦੇ ਵਿੱਚ ਤੁਸੀਂ ਬੱਚਾ ਬਿਠਾ ਕੇ ਆਲੇ ਦੁਆਲੇ ਦੋ ਅਡਲਟ ਬੈਠ ਸਕਦੇ ਆ। ਬਾਕੀ ਰੀਅਰ ਸੀਟਾਂ ਤੋਂ ਡੈਸ਼ਬੋਰਡ ਦੀ ਲੁੱਕ ਕੁਛ ਇਸ ਤਰ੍ਹਾਂ ਦੀ ਆਉਂਦੀ ਹੈ। ਕਾਫੀ ਪ੍ਰੀਮੀਅਮ ਤੇ ਫੀਚਰ ਲੋਡਡ ਗੱਡੀ ਆ, ਕੋਈ ਐਸੀ ਗੱਲ ਨਹੀਂ ਹੈਗੀ ਵੀ ਫੀਚਰ ਨਹੀਂ ਦਿੱਤੇ ਗੱਡੀ ਦੇ ਵਿੱਚ। ਬਾਕੀ ਆ ਜਾਓ ਹੁਣ ਆਪਾਂ ਬੂਟ ਵੀ ਦੇਖ ਲਈਏ। ਠੀਕ ਹੈ ਜੀ, ਆਹ ਲਓ ਜੀ ਬੂਟ ਸਪੇਸ, ਪਾਰਸਲ ਟਰੇ ਤੁਹਾਨੂੰ ਪਹਿਲਾਂ ਵੀ ਦਿਖਾਇਆ ਮਿਲਦੀ ਹੈ ਇਸ ਵੇਰੀਐਂਟ ਦੇ ਵਿੱਚ। ਤੇ ਜੇ ਬੂਟ ਆਪਾਂ ਸਪੇਸ ਦੀ ਗੱਲ ਕਰੀਏ ਤਾਂ 435 ਲੀਟਰ ਦੀ ਬੂਟ ਸਪੇਸ ਆ। ਆਹ ਦੇਖੋ ਜੀ, ਆਹ ਇਸ ਸਾਈਡ ਹੁੱਕ ਦਿੱਤੀ ਹੋਈ ਆ, ਤੁਸੀਂ ਕੁਝ ਵੀ ਟੰਗ ਸਕਦੇ ਆ। ਉਹ ਟੂਲ ਕਿੱਟ ਪਈ ਹੋਈ ਆ। ਤੇ ਜੇ ਆਪਾਂ ਸਪੇਅਰ ਵੀਲ ਦੀ ਗੱਲ ਕਰੀਏ ਤਾਂ ਉਹ ਸਟੀਲ ਵੀਲ ਦੇ ਵਿੱਚ, ਪਰ 1 ਇੰਚ ਛੋਟਾ, 15 ਇੰਚ ਦਾ ਮਿਲੂਗਾ ਜੀ, 16 ਇੰਚ ਦਾ ਨਹੀਂ। ਜਿਹੜੇ ਬਾਹਰ ਟਾਇਰ ਲੱਗੇ ਹੋਏ 16 ਇੰਚ ਦੇ ਆ। ਸੋ ਓਵਰਆਲ ਬੂਟ ਸਪੇਸ ਇਦਾਂ ਦੀ ਹੈ ਜੀ। ਸੋ ਕਾਫੀ ਬੂਟ ਸਪੇਸ ਆ 435। ਸੋ ਇਹ ਸੀਗੀ Kia Seltos HTK Plus IMT variant petrol ਦੇ ਵਿੱਚ, ਜਿਸ ਦੀ ਕਿ ਅਸੀਂ ਅੱਜ ਵੀਡੀਓ ਵਿੱਚ ਗੱਲ ਕੀਤੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਜੀ।